Rajvir Jawanda ਦੇ ਪਿੰਡ ਪਹੁੰਚੇ ਹੋਏ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਜਵੀਰ ਦਾ ਬਚਪਨ ਕਿੱਦਾਂ ਦਾ ਸੀਗਾ। ਹਾਲਾਂਕਿ ਬੜੇ ਹੰਬਲ ਇਨਸਾਨ ਸੀਗੇ, ਉਹਨੂੰ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਕਾਫੀ ਹੀਰਾ ਬੰਦਾ ਸੀਗਾ। ਹੁਣ ਪਿੰਡ ਵਾਲਿਆਂ ਤੋਂ ਜਾਣ ਲੈਂਦੇ ਹਾਂ। ਰਾਜਵੀਰ ਨੂੰ ਤੁਸੀਂ ਬਚਪਨ ਤੋਂ ਦੇਖਿਆ ਜੀ, ਬਚਪਨ ਤੋਂ ਲੈ ਕੇ ਹੁਣ ਤੱਕ ਪਰਿਵਾਰ ਤੱਕ ਕੀ ਕੀ ਚੀਜ਼ਾਂ ਜਾਣਦੇ ਹੋ?
ਹਾਂਜੀ ਹਾਂਜੀ। ਬਸ ਬਚਪਨ ਤੋਂ ਤਕਰੀਬਨ ਇੱਥੇ ਹੀ ਰਹੇ ਆ ਜੀ, ਪਿੰਡ ਵਾਲੇ ਸੀ, ਪੜ੍ਹੇ ਲਿਖੇ ਆ ਪਹਿਲਾਂ ਤੋਂ, ਫਿਰ ਉਹ ਤੋਂ ਬਾਅਦ ਆਪਣੇ ਪਟਿਆਲਾ ਯੂਨੀਵਰਸਿਟੀ 'ਚ ਪੜ੍ਹਦੇ ਲਿਖੇ ਰਹੇ ਆ।
ਇਹ ਨਾਲ ਵਾਲੇ ਸਕੂਲ 'ਚ ਹੀ, ਜਿਹੜਾ ਇਹ ਸਾਹਮਣੇ ਸਕੂਲ ਆ, ਉੱਥੇ ਪੜ੍ਹਦੇ ਸੀ ਰਾਜਵੀਰ?
ਮੇਰੇ ਜਗਰਾਉਂ ਸੀਗੇ ਆਪਣੇ, ਜਗਰਾਉਂ ਪੜ੍ਹੇ ਪਹਿਲਾਂ ਤਾਂ, ਉਹ ਤੋਂ ਬਾਅਦ ਇੱਥੋਂ ਪੜ੍ਹ ਕੇ ਵੱਡੀਆਂ ਕਲਾਸਾਂ, ਫਿਰ ਉਹ ਤੋਂ ਬਾਅਦ ਉੱਥੇ ਚਲੇ ਗਏ, ਪਟਿਆਲਾ ਯੂਨੀਵਰਸਿਟੀ 'ਚ ਕੀਤਾ ਇਹਨਾਂ ਨੇ ਸਭ। ਅਤੇ ਯਾਨੀ ਬਹੁਤ ਨਿੱਘੇ ਸੁਭਾਅ ਦੇ ਸੀ, ਮਨ ਉਹਦੇ ਵਰਗਾ ਕੋਈ ਬੰਦਾ ਹੈ ਨਹੀਂ ਸੀ ਯਾਨੀ ਕੋਈ ਸਾਡੇ ਪਿੰਡ 'ਚ, ਬਹੁਤ ਵਧੀਆ ਬੰਦਾ ਸੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਉਹਨਾਂ ਦੇ?
ਪਰਿਵਾਰ 'ਚ ਉਹਦੇ ਮੰਮੀ ਡੈਡੀ ਅਤੇ ਭੈਣ ਇੱਕ, ਦੋਨੋਂ ਭੈਣ ਭਰਾ ਸੀਗੇ, ਮੰਮੀ ਡੈਡੀ ਸੀ, ਬਾਕੀ ਤਾਏ ਚਾਚੇ ਹੈਗੇ ਉਹਦੇ ਦੋ।
ਅੱਛਾ ਜੀ, ਤਾਏ ਚਾਚੇ ਭਰਾ।
ਹਾਂਜੀ, ਚੰਗੀ ਵਧੀਆ ਰਿਚ ਫੈਮਿਲੀ ਆ। ਹਾਂਜੀ,
ਪੈਲੀ ਪੁਲੀ ਕਿੰਨੀ?
ਪੈਲੀ ਹੈਗੀ ਦਸ ਗਿਆਰਾਂ ਕਿੱਲੇ ਦੇ ਕਰੀਬ ਸਾਰੇ ਦੋਨਾਂ ਤਿੰਨਾਂ ਭਰਾਵਾਂ ਕੋਲ।
ਤੇ ਅ, ਬਚਪਨ ਤੋਂ ਤੁਸੀਂ ਰਾਜਵੀਰ ਨੂੰ ਦੇਖ ਰਹੇ ਹੋ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜਿਹੜੀਆਂ ਉਹਨਾਂ ਨੂੰ ਦੂਜਿਆਂ ਨਾਲੋਂ ਅਲੱਗ ਬਣਾਉਂਦੀਆਂ ਸੀ?
ਇਹ ਆ ਜੀ, ਇਹਨੂੰ ਬਚਪਨ ਤੋਂ ਜਿਵੇਂ ਗਾਇਕੀ ਦਾ ਹੋ ਗਿਆ, ਪਹਿਲਾਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਜਿਵੇਂ ਨਗਰ ਕੀਰਤਨ ਵਗੈਰਾ ਹੁੰਦਾ ਸੀ, ਉਦੋਂ ਇਹਨੇ ਤੂੰਬੀ ਨਾਲ ਗਾਉਣਾ, ਇੱਥੇ ਆਪਣੇ ਪਿੰਡ ਵਿੱਚ ਇਹਨੇ ਗਾਉਣਾ ਵਜਾਉਣਾ, ਉੱਥੇ ਵਧੀਆ ਨਗਰ ਕੀਰਤਨ 'ਤੇ ਕਰਨਾ। ਫਿਰ ਜਿਵੇਂ ਕਿਤੇ ਬਾਹਰ ਅੰਦਰ ਵੀ ਕਿਤੇ ਹੁੰਦਾ ਸੀ, ਉੱਥੇ ਵੀ ਕਰਨਾ। ਅਤੇ ਬਾਕੀ ਇਹਨੂੰ ਥੋੜ੍ਹਾ ਜਿਹਾ ਮੋਟਰਸਾਈਕਲ ਦਾ ਬਹੁਤ ਸ਼ੌਂਕ ਸੀ ਪਹਿਲਾਂ ਤੋਂ ਹੀ, ਮੋਟਰਸਾਈਕਲ ਬਹੁਤ ਜ਼ਿਆਦਾ ਪਹਿਲਾਂ ਤੋਂ ਰਿਹਾ ਸ਼ੌਂਕ ਇਹਨੂੰ।
ਅੱਛਾ ਜੀ। ਅੱਛਾ ਜੀ।
ਪਹਿਲਾਂ ਵੀ ਇਹਦੇ ਕੋਲੇ ਹੁੰਦੇ ਵੱਡੇ ਮੋਟਰਸਾਈਕਲ ਇੱਥੇ ਪਿੰਡ ਦੇ ਵਿੱਚ ਹੀ, ਉਹਨਾਂ 'ਤੇ ਜਾਂਦਾ ਆਉਂਦਾ ਰਿਹਾ।
ਅੱਛਾ ਜੀ।
ਮਗਰ ਟਰੋਲੀ ਰੱਖੀ ਹੁੰਦੀ ਸੀ, ਉਹ 'ਚ ਸਮਾਨ ਰੱਖ ਕੇ ਜਾਣਾ ਅਤੇ ਦੂਰ ਨੇੜੇ ਤੱਕ ਘੁੰਮਦਾ ਫਿਰਦਾ ਰਿਹਾ। ਬਾਕੀ ਗੱਡੀਆਂ ਗੁੱਡੀਆਂ ਦਾ ਵੀ ਸ਼ੌਂਕ ਇਹਨੂੰ ਤਕਰੀਬਨ ਪਹਿਲਾਂ ਤੋਂ ਹੀ ਸੀ।
ਕਿੰਨਾ ਟਾਈਮ ਪੁਲਿਸ 'ਚ ਕੰਮ ਕੀਤਾ ਇਹਨਾਂ ਨੇ?
ਪੁਲਿਸ 'ਚ ਤਕਰੀਬਨ ਨੌ ਕੁ ਸਾਲ ਦੇ ਕਰੀਬ ਕਹਿੰਦੇ ਕੀਤਾ ਜੀ ਕੰਮ।
ਉਹਨਾਂ ਦੇ ਡੈਡੀ ਵੀ?
ਡੈਡੀ ਵੀ ਪੁਲਿਸ 'ਚ ਸੀਗੇ, ਬਤੌਰ ਇੰਸਪੈਕਟਰ ਸੀ, ਉਹ ਵੀ ਸੁਭਾਅ ਦੇ ਬਹੁਤ ਵਧੀਆ ਸੀਗੇ।
ਡੈਡੀ ਵੀ ਕਿੱਦਾਂ ਦਾ ਸੀ? ਅੱਛਾ ਜੀ।
ਹਾਂਜੀ।
ਉਹਨਾਂ ਦਾ ਕਿੰਨੇ ਟਾਈਮ ਪਹਿਲਾਂ, ਕਿੰਨੇ ਟਾਈਮ ਪਹਿਲਾਂ ਉਹਨਾਂ ਦੀ, ਉਹਨਾਂ ਦੇ ਡੈਡੀ ਦੀ ਕਿੱਦਾਂ?
ਕਿਵੇਂ ਜੀ? ਉਹਨਾਂ ਦੀ ਤਕਰੀਬਨ ਤਾਂ ਹੋ ਗਏ ਤਿੰਨ ਕੁ ਸਾਲ ਹੋ ਗਏ, ਉਦੋਂ ਡੈਥ ਹੋ ਗਈ ਸੀਗੀ ਜੀ।
ਅੱਛਾ ਜੀ, ਤਿੰਨ ਸਾਲ ਪਹਿਲਾਂ।
ਹਾਂਜੀ ਹਾਂਜੀ, ਤਿੰਨ ਕੁ ਸਾਲ ਪਹਿਲਾਂ। ਇਹਦੇ ਮੰਮਾ ਜੀ ਉਦੋਂ ਸਰਪੰਚ ਰਹੇ ਆ ਪਿਛਲੀ ਟਰਮ ਦੇ ਵਿੱਚ, ਜਾਨੀ ਉਦੋਂ ਉਹਨਾਂ ਦੀ ਸਰਪੰਚੀ ਤੋਂ ਹੋਣ ਤੋਂ ਲੈਣ ਤੋਂ ਬਾਅਦ, ਉਹ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ।
ਅੱਛਾ ਜੀ। ਕਾਰਨ ਕੀ ਸੀ?
ਬਸ ਉਹ ਕੋਈ ਜਿਵੇਂ ਬਿਮਾਰ ਠਮਾਰ ਜਿਹੇ ਰਹਿੰਦੇ ਸੀਗੇ ਥੋੜ੍ਹਾ ਜਿਹਾ। ਹਾਂਜੀ।
ਤੇ ਬਚਪਨ ਦੇ Rajvir ਦਾ ਬਚਪਨ ਇਸ ਗਲੀਆਂ ਦੇ ਵਿੱਚ ਗੁਜ਼ਰਿਆ ਹੈ।
ਇੱਥੇ ਹੀ ਤਕਰੀਬਨ ਰਿਹਾ, ਆਪਦੇ ਪੁਰਾਣਾ ਪਹਿਲਾਂ ਜਿਹੜਾ ਮਕਾਨ ਸੀ ਉੱਥੇ ਵਧੀਆ ਪੜ੍ਹੇ ਲਿਖੇ ਆ ਸਾਰਾ।
ਕਿੱਦਾਂ
ਬਚਪਨ 'ਚ ਇੱਥੇ ਹੀ ਖੇਡਦਾ ਖੂਡਦਾ ਰਿਹਾ ਸਾਰਾ, ਅਤੇ ਬੱਚਿਆਂ ਦੇ ਨਾਲ ਖੇਡਣਾ ਖੂਡਣਾ। ਉਹ ਤੋਂ ਬਾਅਦ ਜਿਵੇਂ ਜਿਵੇਂ ਵੱਡਾ ਹੋਈ ਗਿਆ, ਉਸ ਹਿਸਾਬ ਨਾਲ ਉਹ ਆਪਦਾ ਸਕੂਲ ਦੀ ਪੜ੍ਹਾਈ, ਫਿਰ ਕਾਲਜ ਦੀ ਪੜ੍ਹਾਈ, ਫਿਰ ਉੱਧਰ ਹੀ ਤਕਰੀਬਨ ਬਾਹਰ ਹੀ ਆਪਦਾ ਗਾਉਣ ਵਜਾਉਣ ਦਾ ਸਿੱਖ ਕੇ ਤਕਰੀਬਨ ਬਾਹਰ ਹੀ ਇਹ ਕੰਮ 'ਚ ਪੈ ਗਿਆ ਜੀ।
ਕਹਿ ਰਹੇ ਕਿ ਯਾਦਗਾਰ ਬਣਾਈ ਜਾ ਰਹੀ ਹੈ ਰਾਜਵੀਰ ਦੀ ਇਸ ਪਿੰਡ ਦੇ ਵਿੱਚ, ਜਿੱਦਾਂ ਸਿੱਧੂ ਮੂਸੇਵਾਲੇ ਦੀ ਮੂਸੇ ਪਿੰਡ ਬਣੀ ਹੋਈ ਹੈ।
ਕਹਿ ਰਹੇ ਆ ਵੀ ਸੰਸਕਾਰ ਜਿੱਥੇ ਕਰਨਾ, ਕਹਿੰਦੇ ਵੀ ਉੱਥੇ ਹੀ ਵੀ ਯਾਦਗਾਰ ਕਹਿੰਦੇ ਬਣਾਉਣਗੇ ਵੀ ਇਹਦੀ, ਵੀ ਪਿੰਡ ਦਾ ਨਾਂ ਰੋਸ਼ਨ ਰਹੂਗਾ, ਫਿਰ ਪਤਾ ਲੱਗ ਜੂਗਾ ਜੀ।
ਰਾਜਵੀਰ ਵਰਗਾ ਨੌਜਵਾਨ ਲੱਗਦਾ ਕਿ ਮੁੜ ਕੇ ਆਊਗਾ?
ਨਹੀਂ ਆਉਣਾ ਜੀ, ਨਹੀਂ ਆਉਣਾ, ਇਹ ਤਾਂ ਬਹੁਤ ਘੱਟ ਹੈ। ਇਹੋ ਜਿਹਾ ਬੰਦਾ ਕਦੇ ਵੀ ਦੁਬਾਰਾ ਜ਼ਿੰਦਗੀ 'ਚ ਨਹੀਂ ਆਉਣਾ ਸਾਡੇ ਕੋਲ ਤਾਂ।
ਇੱਦਾਂ ਦੇ ਬੰਦੇ ਕਹਿੰਦੇ ਕਿ ਬੜੇ ਖਾਸ ਹੁੰਦੇ ਆ, ਜਿਹੜੇ ਅ- ਮਤਲਬ ਇੱਕ ਮਿੰਟ 'ਚ ਹੀ ਮੋਹ ਲੈਂਦੇ ਆ ਬੰਦੇ ਨੂੰ। ਅੱਜ ਲੱਖਾਂ ਕਰੋੜਾਂ ਬੰਦੇ ਅੱਜ ਭਾਵੁਕ ਨੇ, ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆ ਰਹੇ ਨੇ ਕਿ ਆਖਰ ਇਹ ਚੀਜ਼ਾਂ ਹੋਣੀ ਨਹੀਂ ਚਾਹੀਦੀ ਸੀ, ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ।
ਦੇਖੋ ਜੀ, ਇਹ ਤਾਂ ਹੁਣ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਵੇਂ ਹੀ ਹੋਣਾ। ਯਾਨੀ ਚੰਗੇ ਚੰਗੇ ਵਧੀਆ ਬੰਦੇ ਪਰਮਾਤਮਾ ਪਤਾ ਨਹੀਂ ਕਿਉਂ ਇੱਦਾਂ ਲੈ ਜਾਂਦੇ ਇਹਨਾਂ ਨੂੰ। ਬੰਦਾ ਬਹੁਤ ਨੇਕ ਇਨਸਾਨ ਸੀ, ਜਾਨੀ ਬਹੁਤ ਵਧੀਆ ਦਿਲ ਦਾ, ਸੁਭਾਅ ਦਾ ਬਹੁਤ ਵਧੀਆ ਬੰਦਾ ਸੀ।
ਬਾਕੀ ਅਸੀਂ ਕੋਈ ਕਲਾਕਾਰਾਂ ਦੇ ਪਿੰਡ ਵਿੱਚ ਜਾਂਦੇ ਹਾਂ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਲਾਕਾਰ ਬਾਰੇ। ਲੋਕੀ ਅੱਛਾ ਵੀ ਬੋਲਦੇ ਆ, ਲੋਕੀ ਮਾੜਾ ਵੀ ਕਾਫੀ ਬੋਲਦੇ ਆ, ਪਰ ਇੱਥੇ ਤੁਹਾਡੇ ਪਿੰਡ ਦਾ ਇੱਕ ਵੀ ਬੰਦਾ ਇੱਦਾਂ ਦਾ ਨਹੀਂ ਹੈਗਾ ਜਿਹੜਾ ਰਾਜਵੀਰ ਨੂੰ ਲੈ ਕੇ ਕੁਛ ਇੱਦਾਂ ਦੀ ਗੱਲ ਕਰੇ।
ਹੈ ਹੀ ਨਹੀਂ ਜੀ, ਕੋਈ ਗੱਲ ਹੀ ਨਹੀਂ ਹੈ ਕੋਈ ਰਾਜਵੀਰ ਨੂੰ ਲੈ ਕੇ, ਕੋਈ ਗੱਲ ਹੀ ਨਹੀਂ ਕੋਈ। ਇਹਦਾ ਪਿੰਡ 'ਚ ਨਹੀਂ ਸੀ ਜਮਾਂ ਹੀ ਇੱਦਾਂ ਦਾ, ਬਹੁਤ ਵਧੀਆ ਬੰਦਾ ਸੀ। ਕੋਈ ਹੈ ਹੀ ਨਹੀਂ ਸੀ ਕਿਸੇ ਨਾਲ ਵੀ ਉਹਦੀ ਕੋਈ ਵਿਰੋਧ ਵੈਰਤਾ ਵੀ ਕਿਸੇ ਨਾਲ ਹੋਵੇ। ਹਰ ਇੱਕ ਨੂੰ ਭੱਜ ਕੇ ਮਿਲਣਾ, ਹਰ ਇੱਕ ਨੂੰ ਖੁਸ਼ ਹੋ ਕੇ, ਬੱਚਿਆਂ ਨੂੰ, ਮਾਵਾਂ ਭੈਣਾਂ ਨੂੰ, ਵੱਡਿਆਂ ਨੂੰ, ਜਿੱਦਾਂ ਜਿਵੇਂ ਕੋਈ ਵੀ ਕਿੱਦਾਂ ਦਾ ਲੱਗਦਾ ਸੀ ਉਹਨੂੰ ਉੱਦਾਂ ਕਹਿ ਕੇ ਬੁਲਾਉਣਾ ਉਹਨੇ। ਮਤਲਬ ਹੀ ਨਹੀਂ ਸੀ ਕੋਈ ਪਿੰਡ ਦੇ ਵਿੱਚ ਉਹਦਾ ਇੱਦਾਂ ਦਾ। ਸਾਰੇ ਪਰਿਵਾਰ ਹੀ ਬਹੁਤ ਵਧੀਆ ਸੀ ਇਹਨਾਂ ਦਾ।